ਸਤਿ ਸ਼੍ਰੀ ਅਕਾਲ ਜੀ ਦੋਸਤੋ। ਸੋ ਅੱਜ ਮੈਂ ਗੱਲ ਕਰਨੀ ਹੈ ਇੱਕ ਜਿਹੜਾ ਨਾ ਟ੍ਰੈਂਡਿੰਗ ਮੁੱਦਾ ਚੱਲ ਰਿਹਾ, ਮੇਰਾ ਵੈਸੇ ਹੀ ਬਸ ਦਿਲ ਕੀਤਾ ਮੈਂ ਵੀ ਇਹਦੇ ਬਾਰੇ ਆਪਣੇ ਵਿਚਾਰ ਜ਼ਰੂਰ ਰੱਖਾਂ। Sunanda Sharma ਤੇ ਪਿੰਕੀ ਧਾਲੀਵਾਲ। Sunanda Sharma ਤਾਂ ਚਲੋ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਕੌਣ ਆ, ਕਾਫੀ ਚਲੋ ਉਹਦੇ ਗੀਤ ਵੀ ਹਿੱਟ ਹੋਏ, ਇੱਕ ਪੰਜਾਬੀ ਸਿੰਗਰ ਆ। ਦੋ ਹਜ਼ਾਰ ਮੇਰਾ ਖਿਆਲ ਸਤਾਰਾਂ ਦੇ ਨੇੜੇ ਤੇੜੇ ਲਾਂਚਿੰਗ ਹੋਈ ਸੀ ਐਜ਼ ਏ ਪ੍ਰੋਫੈਸ਼ਨਲ ਸਿੰਗਰ ਉਹਦੀ। ਤੇ ਪਿੰਕੀ ਧਾਲੀਵਾਲ ਦਾ ਜਿਹੜੇ ਲੋਕਾਂ ਨੂੰ ਨਹੀਂ ਪਤਾ ਸੀ, ਸ਼ਾਇਦ ਹੁਣ ਪਤਾ ਲੱਗ ਗਿਆ ਕਿ ਉਹ ਪ੍ਰੋਡਿਊਸਰ ਨੇ। ਮੈਂ ਇੱਥੇ ਕਿਸੇ ਦੇ ਪੱਖ ਦੀ ਗੱਲ ਨਹੀਂ ਕਰਨੀ, ਜਦ ਕਿ ਮੈਨੂੰ ਅੰਦਰਲੀ ਗੱਲ ਪਤਾ ਹੀ ਨਹੀਂ ਤੇ ਮੈਂ ਕੀ ਆਪਣੀ ਆਪਣੇ ਵਿਚਾਰ ਉਹਦੇ ਬਾਰੇ ਪੇਸ਼ ਕਰ ਸਕਦਾ, ਨਾ ਤੁਸੀਂ ਕਰ ਸਕਦੇ ਹੋ। ਅੰਦਰਲੀ ਗੱਲ ਆਪਾਂ ਨੂੰ ਕਿਸੇ ਨੂੰ ਵੀ ਨਹੀਂ ਪਤਾ, ਜੋ ਮੈਨੂੰ ਪਤਾ ਮੈਂ ਉਹ ਬੋਲੂੰਗਾ। ਮੈਂ ਕਿਸੇ ਸਮੇਂ ਸੰਗੀਤ ਇਹ ਜਿਹੜੀ ਫੀਲਡ ਆ, ਮਾੜਾ ਮੋਟਾ ਚਲੋ ਯੋਗਦਾਨ ਜ਼ਰੂਰ ਪਾਇਆ ਸੀ। ਸਾਡੇ ਉਸਤਾਦ ਜੀ ਹੁੰਦੇ ਸੀ ਦਲਜੀਤ ਧੂਰਕੋਟੀਆ ਜੀ, ਉਹਨਾਂ ਦੇ ਨਾਲ ਰਹਿੰਦਿਆਂ ਮੈਂ ਪਿੰਕੀ ਧਾਲੀਵਾਲ ਨੂੰ ਉਸ ਸਮੇਂ ਮਿਲਿਆ। ਮੈਂ ਗੱਲ ਤੁਹਾਡੇ ਨਾਲ ਕਰ ਰਿਹਾ ਜੀ ਦੋ ਹਜ਼ਾਰ ਦਸ ਤੋਂ ਪਹਿਲਾਂ ਦੀ, ਹੋ ਸਕਦਾ ਛੇ ਸੱਤ ਦੇ ਨੇੜੇ ਤੇੜੇ ਦੀ ਇਹ ਗੱਲ ਹੋਵੇ। ਅਤੇ ਉਦੋਂ ਮੈਂ ਪਹਿਲੀ ਵਾਰੀ ਸਾਡੇ ਘਰ ਦੇ ਨਾਲ ਹੀ ਇੱਥੇ ਉਹਨਾਂ ਦਾ ਲੁਧਿਆਣੇ 'ਚ ਦਫ਼ਤਰ ਹੁੰਦਾ ਸੀ, ਅਮਰ ਆਡੀਓ ਕੰਪਨੀ, ਤੁਸੀਂ ਸੁਣੀ ਹੋਣੀ ਆ, ਪਿੰਕੀ ਧਾਲੀਵਾਲ ਹੋਰਾਂ ਦੀ ਹੋਰਾਂ ਦੀ। ਅਤੇ ਇੱਥੇ ਉਹਨਾਂ ਨੇ ਇੱਕ ਸਾਰਾ ਤਿਆਰੀ ਤੁਰੀ ਕਰਦੇ ਹੁੰਦੇ ਸੀ, ਰਿਹਰਸਲਾਂ ਕਰਦੇ ਹੁੰਦੇ ਸੀ ਸਿੰਗਰ ਆ ਕੇ। ਉਹਨਾਂ 'ਚ ਧਰਮਪ੍ਰੀਤ ਨਾਮ ਹੈ, ਦਵਿੰਦਰ ਕੋਹੀਨੂਰ ਨਾਮ ਹੈ, ਸੰਗਦਿਲ ਸੰਤ ਸੰਗਦਿਲ ਸੰਤਾਲੀ ਭਾਜੀ ਗੀਤਕਾਰ ਬਹੁਤ ਸੀਨੀਅਰ ਨੇ, ਉਹ ਉੱਥੇ ਹੁੰਦੇ ਸੀਗੇ, ਗੁੱਡੂ ਗਿੱਲ ਭਾਜੀ ਹੁੰਦੇ ਸੀ, ਹੋਰ ਮਤਲਬ ਕਾਫੀ ਕਲਾਕਾਰ ਨੇ, ਹਰਦੇਵ ਮਾਹੀ ਨੰਗਲ, ਪਤਾ ਨਹੀਂ ਕਿੰਨੇ ਕੁ ਆਰਟਿਸਟ ਹੋਰ ਇਹਨਾਂ ਨੇ ਬਣਾਏ ਨੇ ਪਿੰਕੀ ਧਾਲੀਵਾਲ ਹੋਰਾਂ ਨੇ, ਲਵਲੀ ਨਿਰਮਾਣ, ਮੈਂ ਨਾਮ ਬਹੁਤ ਨੇ ਵਿੱਚ ਰਹਿ ਜਾਣਗੇ, ਅਤੇ ਬੜੇ ਹਿੱਟ ਗੀਤ ਵੀ ਦਿੱਤੇ ਨੇ ਉਹਨਾਂ ਨੇ। ਉਦੋਂ ਨਾ ਜਦੋਂ ਉੱਥੇ ਜਾਂਦੇ ਹੁੰਦੇ ਸੀ ਤਾਂ ਉਹਨਾਂ ਤੋਂ ਮਤਲਬ ਕਾਫੀ ਕੁਝ ਸਿੱਖਣ ਨੂੰ ਵੀ ਮਿਲਦਾ ਸੀਗਾ। ਅਤੇ ਉਸ ਸਮੇਂ ਇਹਨਾਂ ਨੇ ਦਲਜੀਤ ਧੂਰਕੋਟੀਆ ਸਾਹਿਬ ਦੇ ਨਾ ਦੋ ਗੀਤ ਰਿਕਾਰਡ ਕਰਾਏ ਸੀ, ਧਰਮਪ੍ਰੀਤ ਹੋਰਾਂ ਨੇ ਗਾਏ ਸੀਗੇ, ਅਤੇ ਇਹਨਾਂ ਨੇ ਆਪ ਫੋਨ ਕਰਕੇ ਉਹਨਾਂ ਨੂੰ ਕਿਹਾ ਸੀ ਵੀ ਤੂੰ ਆਪਣੀ ਜਿਹੜੀ ਗੀਤ ਦੀ ਸੇਵਾ ਵਾ ਉਹ ਲੈ ਕੇ ਜਾ। ਮਤਲਬ ਮੈਂ ਨਾਲ ਧੂਰਕੋਟੀਆ ਸਾਹਿਬ ਦੇ ਗਿਆ ਅਤੇ ਉਹਨਾਂ ਤੋਂ ਗੀਤ ਦੇ ਪੈਸੇ ਲੈ ਕੇ ਆਇਆ ਸੀ। ਕੋਈ ਪ੍ਰੋਡਿਊਸਰ ਬਹੁਤ ਘੱਟ ਹੀ ਹੁੰਦੇ ਨੇ ਵੈਸੇ ਇੱਦਾਂ ਵੀ ਗੀਤਕਾਰ ਦਾ ਚਲੋ ਮੁੱਲ ਪਾਉਂਦੇ ਹੋਣ, ਉਸ ਸਮੇਂ ਜਿੰਨੀ ਕੁ ਦਿੱਤੀ ਮੇਰਾ ਖਿਆਲ ਇੱਕ ਗੀਤ ਗੀਤ ਦਾ ਜਿਹੜਾ ਮੁੱਲ ਬਹੁਤ ਹੁੰਦਾ ਵਾ ਉਹ। ਬਾਕੀ ਉਸ ਤੋਂ ਬਾਅਦ ਦੇਖੋ ਜੀ ਕਾਫੀ ਕੁਝ ਚੇਂਜ ਹੋਇਆ। ਅਤੇ ਦੋ ਹਜ਼ਾਰ ਸਤਾਰਾਂ ਦੀ ਜਿਹੜੀ ਮੈਂ ਗੱਲ ਕਰ ਰਿਹਾ, ਉਦੋਂ Sunanda Sharma ਦੀਆਂ ਕਿੱਦਾਂ ਮਿਲੀ, ਕਈਆਂ ਨੂੰ ਪਤਾ ਹੋਊ, ਜਿਹਨਾਂ ਨੂੰ ਨਹੀਂ ਪਤਾ ਮੈਂ ਆਪਣੇ ਜਿਹੜੇ ਤਜਰਬੇ 'ਚੋਂ ਦੱਸ ਦਿੰਦਾ। Sunanda Sharma ਦੀਆਂ ਜਿੱਦਾਂ ਅੱਜ ਕੱਲ੍ਹ ਵੀਡੀਓਜ਼ ਵਾਇਰਲ ਹੋ ਜਾਂਦੀਆਂ ਕਿਸੇ ਆਰਟਿਸਟ ਦੀਆਂ ਜਾਂ ਇੰਸਟਾ ਦੇ ਉੱਤੇ ਜਾਂ ਟਿਕਟੋਕ ਆਈ ਸੀ, ਉਹਦੇ ਤੋਂ ਬਹੁਤ ਸਟਾਰ ਬਣੇ ਸੀ। Sunanda Sharma ਵੀ ਉਹਦੇ ਵਿੱਚ ਸ਼ਾਮਲ ਆ। ਇਹਦੀਆਂ ਵੀਡੀਓਜ਼ ਜਿਹੜੀਆਂ ਇਹ ਗਾ ਕੇ ਪਾਉਂਦੀ ਸੀ, ਮਤਲਬ ਲੋਕਾਂ ਦੇ ਗੀਤ ਜਿਹੜੇ ਇਹ ਗਾ ਕੇ ਪਾਉਂਦੀ ਸੀ, ਉਹ ਕਾਫੀ ਜ਼ਿਆਦਾ ਵਾਇਰਲ ਹੁੰਦੇ ਸੀ ਉਸ ਸਮੇਂ ਦੇ ਹਿਸਾਬ ਦੇ ਨਾਲ। ਅਤੇ ਉਦੋਂ ਸੋਸ਼ਲ ਮੀਡੀਆ ਤਾਂ ਹੈਗਾ ਸੀ, ਫੇਸਬੁੱਕ ਵੀ ਸੀ, ਸਾਰਾ ਕੁਝ ਆ ਚੁੱਕਿਆ ਸੀਗਾ ਹੋਂਦ ਦੇ ਵਿੱਚ, ਅਤੇ ਇਹ ਮਤਲਬ ਕਾਫੀ ਵਾਇਰਲ ਹੋ ਚੁੱਕੀ ਸੀ ਲੋਕਾਂ ਤੱਕ। ਇਹ ਪਹਿਲਾਂ ਹੀ ਆਪਣੀਆਂ ਜਿਹੜੀਆਂ ਉਹ ਵੀਡੀਓਜ਼, ਰੀਲਜ਼ ਵਗੈਰਾ ਪਾਉਂਦੀ ਸੀ, ਉਹਨਾਂ ਦੇ ਜ਼ਰੀਏ ਲੋਕਾਂ ਤੱਕ ਇਹ ਪਹੁੰਚ ਚੁੱਕੀ ਸੀ। ਸ਼ਾਇਦ ਉੱਥੋਂ ਹੀ ਇਹ ਨਿਗਾਹ 'ਚ ਆਈ ਸੀ ਪਿੰਕੀ ਧਾਲੀਵਾਲ ਭਾਜੀ ਹੋਰਾਂ ਦੇ, ਅਤੇ ਉੱਥੋਂ ਉਹਨਾਂ ਨੇ ਇਹਦੇ ਨਾਲ ਸਾਰਾ ਕੰਟੈਕਟ ਕੀਤਾ ਹੋਊਗਾ, ਉਹਦੇ ਨਾਲ ਸਾਰੀ ਇਹ ਐਗਰੀਮੈਂਟ ਵਗੈਰਾ ਜੋ ਵੀ ਹੁਣ ਰੌਲਾ ਪੈ ਰਿਹਾ ਉਹ ਹੋਇਆ ਹੋਊਗਾ ਕਿ ਤੈਨੂੰ ਅਸੀਂ ਲਾਂਚ ਕਰਾਂਗੇ ਐਜ਼ ਏ ਪ੍ਰੋਫੈਸ਼ਨਲ ਸਿੰਗਰ, ਲੋਕਾਂ ਦੇ ਗੀਤ ਤੂੰ ਗਾਉਂਦੀ ਆ, ਹੁਣ ਤੂੰ ਆਪਣੇ ਗੀਤ ਗਾਏਂਗੀ। ਉਹ ਜਦੋਂ ਉਹ ਸਾਰਾ ਕੁਝ ਹੋਇਆ ਅਤੇ ਕਾਮਯਾਬੀ ਆ ਜਿਹੜੀ ਉਹ ਮਿਲੀ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਉਹ ਗਾਣਾ ਬਹੁਤ ਜ਼ਿਆਦਾ ਹਿੱਟ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ। ਗੀਤ ਹੋਰ ਵੀ ਬਹੁਤ ਆਏ, ਪਰ ਇਹ ਗੀਤ ਸਭ ਤੋਂ ਜ਼ਿਆਦਾ ਹਿੱਟ ਹੋਇਆ ਸੀ। ਇਹਦੇ ਨਾਲ Sunanda Sharma ਦੀ ਇੱਕ ਪਛਾਣ ਬਣ ਗਈ ਸੀ। ਉਸ ਤੋਂ ਬਾਅਦ ਤਾਂ ਚਲੋ ਕਾਫੀ ਵੱਡੇ ਵੱਡੇ ਪ੍ਰੋਜੈਕਟ, ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਠੀਕ ਹੈ ਜੀ, ਇਹ ਮੈਂ ਦੱਸਤੀ ਤੁਹਾਨੂੰ ਇੱਕ ਕਹਾਣੀ ਕਿੱਦਾਂ ਇਹ ਸਾਰਾ ਸਫ਼ਰ ਹੋਇਆ। ਦੇਖੋ ਹੁਣ ਰੌਲਾ ਪੈ ਰਿਹਾ ਜੀ, Sunanda Sharma ਕਹਿ ਰਹੀ ਆ ਕਿ ਸ਼ੋਸ਼ਣ ਕੀਤਾ ਗਿਆ ਐਗਰੀਮੈਂਟ ਕਰਕੇ, ਉਹਨੂੰ ਕੁਝ ਨਹੀਂ ਮਿਲਿਆ, ਪੈਸਾ ਸਾਰਾ ਅਮਰ ਆਡੀਓ ਵਾਲੇ ਪਿੰਕੀ ਭਾਜੀ ਆ ਉਹ ਕਮਾ ਗਏ। ਮੈਂ ਫੇਰ ਕਹੂੰਗਾ ਜੀ, ਮੈਂ ਕਿਸੇ ਦਾ ਪੱਖ ਨਹੀਂ ਰੱਖਣਾ, ਪਰ ਜੇ ਆਪਾਂ ਹੁਣ ਇੱਕ ਪਾਸੇ ਦੇਖੀਏ ਵੀ Sunanda Sharma ਦੀਆਂ ਜਿਹੜੀਆਂ ਪੁਰਾਣੀਆਂ ਵੀਡੀਓਜ਼ ਨੇ, ਉਹ ਕਹਿੰਦੀ ਵੀ ਮੇਰੇ ਪਾਪਾ ਨੇ ਵੀ ਉਹਦੇ ਜਿਹੜੇ ਪਿੰਕੀ ਧਾਲੀਵਾਲ ਜੀ ਦੇ ਜਿਹੜੇ ਵਾਈਫ ਨੇ, ਉਹਨਾਂ ਨੇ ਵੀ ਇੱਕ ਮੈਨੂੰ ਬਹੁਤ ਮਾਂ ਵਾਲਾ ਪਿਆਰ ਦਿੱਤਾ ਵਾ, ਭੈਣਾਂ ਵਾਲਾ ਪਿਆਰ, ਵੱਡੀ ਭੈਣ ਵਾਲਾ ਪਿਆਰ ਦਿੱਤਾ ਵਾ। ਉਹ ਆਪ ਇੰਟਰਵਿਊ 'ਚ ਦੱਸ ਰਹੀ ਆ ਅਤੇ ਉਹਦੇ ਮਤਲਬ ਹੰਝੂ ਵੀ ਅੱਖਾਂ 'ਚੋਂ ਗਿਰ ਰਹੇ ਆ ਵੀ ਇੰਨਾ ਜ਼ਿਆਦਾ ਕੋਈ ਕਰ ਨਹੀਂ ਸਕਦਾ ਇੱਕ ਤਰ੍ਹਾਂ ਦੇ ਨਾਲ। ਅਤੇ ਉਹ ਅੱਜ ਕੀ ਹੋ ਗਿਆ, ਅੱਜ ਉਸ ਬੰਦੇ ਨੂੰ ਜੇਲ੍ਹ ਤੱਕ ਲੈ ਗਈ ਉਹ। ਹੁਣ ਇੱਥੇ ਵੀ ਗੱਲ ਸੋਚਣ ਵਾਲੀ ਆ। ਹੁਣ ਜੇ ਆਪਾਂ ਚਲੋ Sunanda Sharma ਦੇ ਹੱਕ ਦੀ ਵੀ ਗੱਲ ਕਰੀਏ ਤਾਂ ਕਈ ਵਾਰ ਕੀ ਹੁੰਦਾ, ਕੰਪਨੀਆਂ ਜਿਹੜੀਆਂ ਬਿਲਕੁਲ ਆਰਟਿਸਟ ਨੂੰ ਯੂਜ਼ ਕਰਦੀਆਂ ਨੇ, ਜਿਹੜਾ ਦੇਖੋ ਐਗਰੀਮੈਂਟ ਆ ਉਹ ਤਾਂ ਇਹ ਹੁੰਦਾ ਵੀ ਜੇ ਕੋਈ ਕੰਪਨੀ ਪੈਸਾ ਲਾਊਗੀ ਐਗਰੀਮੈਂਟ ਤਾਂ ਕਰੂਗੀ। ਜਿੱਦਾਂ ਸੰਗਦਿਲ ਸੰਤਾਲੀ ਭਾਜੀ ਨੇ ਵੀ ਇੱਕ ਵੀਡੀਓ 'ਚ ਕਹਿ ਤਾ ਵੀ ਜੇ ਕੋਈ ਕੰਪਨੀ ਪੈਸਾ ਲਾਊਗੀ ਤਾਂ ਉਹਨੇ ਐਗਰੀਮੈਂਟ ਕਰਨਾ ਹੀ ਕਰਨਾ ਵਾ। ਹਾਂ, ਜੇ ਤੁਸੀਂ ਹਰ ਸਾਰੀ ਉਮਰ ਕਿਸੇ ਸਿੰਗਰ ਨੂੰ ਆਪਣੇ ਨਾਲ ਬੰਨ੍ਹ ਕੇ ਰੱਖਣਾ ਚਾਹੁੰਦੇ ਹੋ, ਉਹ ਸ਼ਾਇਦ ਗਲਤ ਹੋ ਸਕਦਾ। ਸ਼ਾਇਦ ਸ਼ਾਇਦ Sunanda Sharma ਇਹ ਚਾਹੁੰਦੀ ਆ ਵੀ ਹੁਣ ਆਜ਼ਾਦ ਕਰ ਦਿਓ, ਹੁਣ ਮੈਂ ਆਪਣੇ ਹਿਸਾਬ ਦੇ ਨਾਲ ਪੈਸੇ ਕਮਾ ਲਵਾਂ, ਤਾਂ ਇਹ ਗੱਲ ਜਾਇਜ਼ ਆ। ਮੈਂ ਇਹਦੀ ਉਦਾਹਰਨ ਤੁਹਾਨੂੰ ਦਿੰਦਾ, ਦਿਲਜੀਤ ਦੋਸਾਂਝ ਬਹੁਤ ਵੱਡਾ ਨਾਮ ਆ। ਰਜਿੰਦਰ ਸਿੰਘ ਭਾਜੀ ਫਾਈਨ ਟੋਨ ਵਾਲੇ ਸੀਗੇ, ਮਤਲਬ ਫਾਈਨ ਟੋਨ ਕੰਪਨੀ ਸੀਗੀ। ਰਜਿੰਦਰ ਸਿੰਘ ਭਾਜੀ ਅੱਜ ਵੀ ਤੰਦਰੁਸਤ ਨੇ, ਪਰਮਾਤਮਾ ਉਹਨਾਂ ਨੂੰ ਬਹੁਤ ਲੰਮੀਆਂ ਉਮਰਾਂ ਬਖਸ਼ੇ।
ਉਹਨਾਂ ਨੇ ਦਲਜੀਤ ਦੋਸਾਂਝ ਬਣਾਇਆ ਤੇ ਜਿੰਨਾ ਉਹਨਾਂ ਦਾ ਪੰਜ ਕੈਸਟਾਂ ਦਾ ਐਗਰੀਮੈਂਟ ਹੋਇਆ ਸੀ, ਦਲਜੀਤ ਨੇ ਉਹ ਪੂਰੀਆਂ ਕੀਤੀਆਂ ਤੇ ਉਸ ਤੋਂ ਬਾਅਦ ਉਹ ਆਜ਼ਾਦ ਸੀਗਾ। ਮਤਲਬ ਉਹਨਾਂ ਨੇ ਨਾ ਤਾਂ ਰਜਿੰਦਰ ਸਿੰਘ ਭਾਜੀ ਉਹਨਾਂ ਨੇ ਰੋਕਿਆ ਉਹਨੂੰ ਤੇ ਨਾ ਦਲਜੀਤ ਨੇ ਕੋਈ ਵੀ ਇੱਦਾਂ ਦਾ ਕੁਝ ਕੀਤਾ। ਉਹ ਜਿੱਥੋਂ ਵੀ ਉਹਨੂੰ ਵਧੀਆ ਆਫਰ ਆਈਆਂ, ਉਹਨੇ ਕੰਮ ਵੱਡੇ ਵੱਡੇ ਕੀਤੇ ਤੇ ਅੱਜ ਕਿਹੜੇ ਮੁਕਾਮ ਤੇ ਦਲਜੀਤ ਆ, ਕੋਈ ਦੱਸਣ ਦੀ ਲੋੜ ਨਹੀਂ। ਅੱਜ ਤੱਕ ਦਲਜੀਤ ਨਾਮ ਲੈਂਦਾ ਰਜਿੰਦਰ ਸਿੰਘ ਭਾਜੀ ਹੋਰਾਂ ਦਾ, ਅੱਜ ਵੀ ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ। ਇਹ ਹੁੰਦੀ ਆ ਇੱਕ ਰਿਸਪੈਕਟ, ਤੇ ਸ਼ਾਇਦ ਕੁਝ ਫਰਕ ਹੋਣ ਹਾਲਾਤਾਂ ਦੇ ਵਿੱਚ, ਇਹ ਦੋ ਇਹ ਦੋਨੋਂ ਕੇਸਾਂ ਦੇ ਵਿੱਚ ਫਰਕ ਹੋ ਸਕਦੇ ਆ। ਪਰ ਹੁਣ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਚਾਹੂੰਗਾ ਵੀ ਜੋ ਵੀ ਮਾਮਲਾ ਇਹ ਬਣਿਆ ਵਾ, ਇੱਕ ਬਹਿ ਕੇ ਨਿਬੇੜਿਆ ਜਾ ਸਕਦਾ, ਕੋਈ ਫਾਇਦਾ ਨਹੀਂ ਆਪਾਂ ਨੂੰ ਐਵੇਂ ਇਹ ਗੱਲਾਂ ਨੂੰ ਮੀਡੀਏ ਦੇ ਮੂਹਰੇ ਉਛਾਲ ਕੇ। Sunanda Sharma ਦੀ ਸਪੋਰਟ 'ਚ ਜਿਹੜੇ ਵੀ ਆਰਟਿਸਟ ਨੇ, ਜੋ ਜੋ ਵੀ ਲੋਕ ਨੇ, ਚੰਗੀ ਗੱਲ ਆ, ਉਹ ਪਿੰਕੀ ਧਾਲੀਵਾਲ ਦੇ ਵੀ ਸਪੋਰਟਰ ਭਾਜੀ ਹੋਰਾਂ ਦੇ ਹੈਗੇ ਆ, ਤੇ ਉਹ ਸਾਰਾ ਜਿਹੜਾ ਇੱਕ ਜਿਹੜੀ ਇੰਡਸਟਰੀ ਆ ਉਹ ਆਪਸ 'ਚ ਬਹਿ ਕੇ ਇਹ ਨਿਬੇੜਾ ਕਰੇ ਤਾਂ ਇਹ ਚੰਗੀ ਗੱਲ ਹੋਊਗੀ। ਹੁਣ ਜਿਹੜੇ ਨਿਊਜ਼ ਵਾਲੇ ਨੇ ਉਹਨਾਂ ਨੂੰ ਤਾਂ ਇੱਕ ਮਸਲਾ ਮਿਲਿਆ ਹੋਇਆ, ਉਹਨਾਂ ਨੇ ਤਾਂ ਉਛਾਲੀ ਜਾਣਾ, ਸੋ ਕੋ ਕੋਈ ਫਾਇਦਾ ਨਹੀਂ। ਜਿੱਦਾਂ ਵੀ ਆ ਤੁਸੀਂ ਇਕੱਠਿਆਂ ਕੰਮ ਕੀਤਾ ਵਾ ਕਦੇ, ਤੇ ਉਹਦੀ ਜਿਹੜੀ Sunanda Sharma ਨੂੰ ਜ਼ਰੂਰ ਲਾਜ ਰੱਖ ਲੈਣੀ ਚਾਹੀਦੀ ਆ ਜੀ। ਤੁਹਾਡੇ ਕੀ ਵਿਚਾਰ ਨੇ ਇਹ ਤੁਸੀਂ ਮੈਨੂੰ ਜ਼ਰੂਰ ਦੱਸਿਓ, ਕੌਣ ਸਹੀ ਲੱਗਦਾ, ਕੌਣ ਗਲਤ ਲੱਗਦਾ, ਕੀ ਇਹਦਾ ਸੋਲਿਊਸ਼ਨ ਹੋਵੇ, ਤਾਂ ਮੈਂ ਇੰਤਜ਼ਾਰ ਕਰੂੰਗਾ ਤੁਹਾਡੇ ਕਮੈਂਟਾਂ ਦਾ।